ਕਿਉਂਕਿ ਸੰਤ ਪੌਲਸ ਕਹਿੰਦਾ ਤੁਹਾਡੀ ਸੰਗਤੀ ਸਾਡੇ ਨਾਲ ਹੋਵੇ ਤੇ ਸਾਡੀ ਸੰਗਤੀ ਉਸ ਪ੍ਰਭੂ ਦੇ ਨਾਲ, ਪਰਮੇਸ਼ਵਰ ਦੇ ਨਾਲ। ਤੁਹਾਡੀ ਸੰਗਤੀ ਕਿਹਦੇ ਨਾਲ ਹੋਵੇ? ਸਾਡੇ ਨਾਲ, ਖੁਦਾ ਦੇ ਦਾਸਾਂ ਦੇ ਨਾਲ ਤੁਹਾਡੀ ਸੰਗਤੀ ਹੋਵੇ, ਤਾਂ ਜੋ ਤੁਹਾਡੇ ਅੰਦਰ ਖੁਦਾ ਦਾ ਕਲਾਮ ਜਾਏ, ਤੁਹਾਡੇ ਅੰਦਰ ਪਰਮੇਸ਼ਰ ਦਾ ਵਚਨ ਜਾਏ, ਉਸ ਵਚਨ ਨੂੰ ਤੁਸੀਂ ਲੈ ਕੇ ਉਹਦੇ ਅਨੁਸਾਰ ਚੱਲੋ, ਤੁਹਾਡਾ ਜੀਵਨ ਬਦਲ ਜਾਏ। ਹਾਲੇਲੂਇਆ। ਆਗਿਆਕਾਰੀ ਬੱਚੇ ਬਣ ਜਾਓ। ਜੇ ਖੁਦਾ ਦਾ ਦਾਸ ਤੁਹਾਨੂੰ ਕਹਿੰਦਾ ਆ ਭਈ ਆਓ ਆਪਾਂ ਸੰਗਤੀ ਕਰੀਏ, ਹਾਂਜੀ ਠੀਕ ਆ, ਆ ਗਏ ਜੀ, ਹਾਜ਼ਰ ਆ ਆਪਾਂ। ਜੇ ਖੁਦਾ ਦਾ ਦਾਸ ਕਹਿੰਦਾ ਆਓ ਭੈਣ, ਆਓ ਭਰਾ, ਸਭ ਮਿਲ ਕੇ ਆਪਾਂ ਪ੍ਰਭੂ ਦੀ ਸੇਵਾ ਵਿੱਚ ਕਰੀਏ, ਆਹ ਸੇਵਾ ਹੋਣ ਵਾਲੀ ਹੈ, ਹਾਂਜੀ ਜੀ ਹਾਜ਼ਰ ਆ, ਸਾਰੇ ਕੰਮ ਸੁੱਟ ਕੇ ਠੀਕ ਆ ਜੀ ਆਪਾਂ ਆ ਗਏ ਆ। ਤੇ ਪ੍ਰਭੂ ਦਾ ਦਾਸ ਕੀ ਕਹਿੰਦਾ, ਆਓ ਆਪਾਂ ਸੰਗਤੀ ਕਰੀਏ, ਤਿਆਰੀ ਕੀਤੀ, ਤੇ ਕਹਿੰਦੇ ਨਹੀਂ ਆਪਾਂ ਸੌਣ ਲੱਗੇ ਹਾਂ, ਸਵੇਰੇ ਮਿਲਾਂਗੇ ਜੇ ਟਾਈਮ ਸਿਰ ਉੱਠ ਪਏ ਤੇ। ਹਾਲੇਲੂਇਆ। ਏਦਾਂ ਨਹੀਂ ਗੱਡੀ ਚੱਲਣੀ। ਹਾਲੇਲੂਇਆ। ਆਤਮਾ ਦੇ ਵਿੱਚ ਤਕੜੇ ਬਣੋ, ਆਤਮਿਕ ਬਣੋ, ਆਤਮਾ ਦੇ ਵਿੱਚ ਸਾਮਰਥੀ ਬਣੋ, ਪਹਿਲ ਦਿਓ ਖੁਦਾ ਨੂੰ। ਹਾਂ ਭਈ ਠੀਕ ਹੈ ਜੀ, ਸੁੱਟਦੇ ਆ ਸਾਰੇ ਕੰਮ, ਰੋਜ਼ ਆਪਣੇ ਕੰਮ ਕਰੀਦੇ ਆ। ਰਾਤੀ ਮਾਰੇ ਵਾਲੇ ਮੇਰੀ ਭੈਣ ਸੀ, ਮੈਂ ਉਹਨਾਂ ਨੂੰ ਕਾਲ ਕਰਨ ਡਈ ਹਾਂ ਤੇ ਮੈਂ ਉਹਨਾਂ ਨੂੰ ਕਹਿੰਦੀ, ਮੈਂ ਕਿਹਾ ਸਾਰਿਆਂ ਨੇ ਨਾ ਕਰ ਦਿੱਤੀ, ਤੇ ਲਾਸਟ ਵਿੱਚ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਰਾਤ ਦੀ ਨਾਈਟ ਬੰਦਗੀ ਸੀ, ਸਾਰਿਆਂ ਨੇ ਨਾ ਕਰ ਦਿੱਤੀ ਆ, ਅਸੀਂ ਤਿਆਰੀ ਫੁੱਲ ਕੀਤੀ ਸੀ ਤੇ ਫਿਰ ਹੁਣ ਤੁਸੀਂ ਕਿੱਦਾਂ ਕਰਨੀ? ਤੇ ਉਹ ਥੋੜਾ ਜਿਹਾ ਨਾ ਬੜਾ ਉਹਨਾਂ ਦੇ ਮਨ ਨੂੰ ਗੁੱਸਾ ਜਿਹਾ ਲੱਗਾ। ਮੈਨੂੰ ਕਹਿੰਦੇ ਕੀ ਗੱਲ, ਇਹ ਇੱਕ ਰਾਤ ਵੀ ਨਹੀਂ ਪ੍ਰਭੂ ਲਈ ਜਾਗ ਸਕਦੇ? ਮੈਂ ਕਿਹਾ ਨਹੀਂ, ਇਹ ਨਹੀਂ ਜਾਗ ਸਕਦੇ। ਹਾਲੇਲੂਇਆ। ਸਾਨੂੰ ਦੁੱਖ ਲੱਗਣ ਡਿਆ ਜਿਨ੍ਹਾਂ ਦੀ ਸਾਡੀ ਜ਼ਿੰਦਗੀ 'ਚ ਖੁਦਾ ਨੇ ਕੰਮ ਕੀਤੇ ਆ, ਅਸੀਂ ਉਹਦੇ ਕੰਮਾਂ ਨੂੰ ਵੇਖਿਆ ਆ, ਉਹਦੇ ਆਨੰਦ ਨੂੰ ਵੇਖਿਆ ਆ, ਉਹਦੀ ਸ਼ਾਂਤੀ ਨੂੰ ਆਪਣੇ ਜੀਵਨ 'ਚ ਲਿਆ ਆ। ਹਾਲੇਲੂਇਆ। ਪਰ ਮੈਂ ਕਿਹਾ ਇਹਨਾਂ ਨੂੰ ਨਹੀਂ ਪਤਾ। ਯਿਸੂ ਮਸੀਹ ਪਰਮੇਸ਼ਰ ਦਾ ਕਲਾਮ ਕਹਿੰਦਾ, ਆਂਦਾ ਇਹ ਲੋਕ ਮੇਰੇ ਨੇੜੇ ਆਉਂਦੇ ਆ। ਇਹ ਲੋਕ ਕੀ ਆਂਦੇ ਨੇ? ਮੇਰੇ ਨੇੜੇ ਆਉਂਦੇ ਆ ਤੇ ਆਪਣੇ ਬੁੱਲਾਂ ਦੇ ਨਾਲ ਮੇਰਾ ਆਦਰ ਕਰਦੇ ਆ, ਤਾਰੀਫ ਕਰਦੇ ਆ। ਆਂਦਾ ਦਿਲ ਇਹਨਾਂ ਦਾ ਮੇਰੇ ਤੋਂ ਦੂਰ ਆ, ਦਿਲ ਤੋਂ ਨਹੀਂ ਮੇਰਾ ਆਦਰ ਕਰਦੇ। ਤੇ ਖੁਦਾ ਬਰਕਤ ਉਹਨੂੰ ਦਿੰਦਾ, ਮੈਂ ਵਾਅਦੇ ਨਾਲ ਕਹਿੰਦੀ, ਖੁਦਾ ਬਰਕਤ ਉਹਨੂੰ ਦਿੰਦਾ ਜਿਹੜਾ ਦਿਲ ਤੋਂ ਉਹਦਾ ਆਦਰ ਕਰਦਾ। ਹਾਲੇਲੂਇਆ। ਉਹ ਆਦਰ ਮੰਗਦਾ ਹੈ, ਆਂਦਾ ਮੇਰਾ ਆਦਰ ਕਰੋ, ਮੈਂ ਤੁਹਾਡਾ ਸਵਰਗੀ ਪਿਤਾ ਹਾਂ। ਵਚਨ 'ਚ ਲਿਖਿਆ, ਯਿਸੂ ਮਸੀਹ ਨੇ ਕਿਹਾ ਹੈ, ਮੈਂ ਬਾਣੀ ਚੋਂ ਬਾਹਰ ਨਹੀਂ ਜਾਣੀ, ਵਚਨ 'ਚ ਲਿਖਿਆ ਯਿਸੂ ਮਸੀਹ ਨੇ ਕਿਹਾ ਜਿਹੜਾ ਮੇਰੇ ਹੁਕਮਾਂ ਦੀ ਪਾਲਣਾ ਕਰਦਾ ਉਹੀ ਹੈ ਜੋ ਮੇਰਾ ਆਦਰ ਕਰਦਾ ਹੈ। ਮੈਂ ਤੇ ਮੇਰਾ ਪਿਤਾ ਉਹਦੇ ਕੋਲ ਆਵਾਂਗੇ ਤੇ ਆਪਣੇ ਤਾਈਂ ਉਹਦੇ ਉੱਤੇ ਪ੍ਰਗਟ ਕਰਾਂਗੇ। Hallelujah, hallelujah.
hallelujah, Hallelujah.
ਆਂਦਾ ਉਹੀ ਹੈ ਜਿਹੜਾ ਮੈਨੂੰ ਪਿਆਰ ਕਰਦਾ ਹੈ, ਉਹੀ ਆ ਜਿਹੜਾ ਮੇਰਾ ਆਦਰ ਕਰਦਾ, ਜਿਹੜਾ ਮੇਰੇ ਹੁਕਮਾਂ ਦੀ ਪਾਲਣਾ ਕਰਦਾ ਹੈ। ਜੇ ਹੁਕਮ ਨਹੀਂ ਮੰਨਿਆ, ਬਰਕਤਾਂ ਕਾਹਦੀਆਂ, ਆਸ਼ੀਸ਼ ਕਾਹਦੀ? ਰੱਬ ਦਾ ਦਾਸ ਤੇ ਦੁਆ ਕਰੇਗਾ, ਆਏਗੀ ਆਸ਼ੀਸ਼, ਆਈ ਥੋੜੇ ਸਮੇਂ ਲਈ ਫੇਰ ਗਈ। ਜਦ ਤੱਕ ਅਸੀਂ ਆਗਿਆਕਾਰੀ ਨਹੀਂ ਕਰਾਂਗੇ, ਵਚਨ 'ਚ ਲਿਖਿਆ ਨਾ ਕਿ ਹੁਕਮ ਮੰਨਣ ਦੀਆਂ ਬਰਕਤਾਂ ਦੇ ਬੇਮੁਖ ਹੋਣ ਦੇ ਸਰਾਪ।
ਅਨਯ ਜਾਤੀ ਨਾਲੋਂ ਜ਼ਿਆਦਾ ਕ੍ਰਿਸਚਨ ਲੋਕ ਦੁਸ਼ਟ ਆਤਮਾ ਦੇ ਨਾਲ ਜਕੜੇ, ਬਿਮਾਰੀਆਂ ਦੇ ਨਾਲ ਜਕੜੇ ਹੋਏ, ਹਾਲਾਤਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਜਕੜੇ ਅਨਯ ਜਾਤੀਆਂ ਨਾਲੋਂ ਜ਼ਿਆਦਾ, ਕਿਉਂਕਿ ਉਹ ਯਿਸੂ ਮਸੀਹ ਨੂੰ ਪੂਰੀ ਤਰ੍ਹਾਂ ਨਹੀਂ ਜਾਣਦੇ, ਪਰ ਇਹ ਲੋਕ ਜਾਣਦੇ ਆ, ਖੁਦਾ ਦਾ ਵਚਨ ਨੂੰ ਤੋੜਦੇ ਆ। ਹਾਲੇਲੂਇਆ। ਆਗਿਆਕਾਰੀ ਕਰਦੇ ਨਹੀਂ ਆ ਤੇ ਖੁਦਾ ਦੀ ਆਸ਼ੀਸ਼ ਨੂੰ ਕਿੱਦਾਂ ਲੈਣਾ ਹੈ? ਹਾਲੇਲੂਇਆ। ਪਰ ਪਰਮੇਸ਼ਰ ਨੇ ਸਾਡੇ ਨਾਲ ਭਲਾਈ ਕੀਤੀ, ਆਪਣਾ ਪੁੱਤਰ ਧਰਤੀ ਦੇ ਉੱਤੇ ਭੇਜਿਆ ਤਾਂ ਜੋ ਅਸੀਂ ਸਾਰੇ ਪਾਪਾਂ ਤੋਂ ਮੁਕਤ ਹੋ ਜਾਈਏ। ਹਾਲੇਲੂਇਆ। ਵਚਨ 'ਚ ਲਿਖਿਆ, ਨੂਹ ਦੇ ਜ਼ਮਾਨੇ ਵਿੱਚ ਜਿਨ੍ਹਾਂ ਲੋਕਾਂ ਨੇ ਪਰਮੇਸ਼ਰ ਦੇ ਵਚਨ ਨੂੰ ਨਹੀਂ ਮੰਨਿਆ, ਉਹਦੇ ਅਨੁਸਾਰ ਨਹੀਂ ਚੱਲੇ, ਤੇ ਜਦ ਧਰਤੀ ਦੇ ਉੱਤੇ ਪਰਮੇਸ਼ਰ ਨੇ ਜਲ ਪਰਲੋ ਲਿਆਂਦੀ, ਉਹ ਲੋਕ ਮਾਰ ਦਿੱਤੇ। ਵਚਨ 'ਚ ਲਿਖਿਆ, ਸ਼ੈਤਾਨ ਉਹਨੂੰ ਪਤਾਲ ਦੇ ਵਿੱਚ ਲੈ ਗਿਆ ਉਹਨਾਂ ਰੂਹਾਂ ਨੂੰ। ਕਿੰਨੇ ਜਾਣਿਆਂ ਨੂੰ ਪਤਾ ਹੈ? ਸ਼ੈਤਾਨ ਉਹਨਾਂ ਨੂੰ ਪਤਾਲ ਦੇ ਵਿੱਚ ਲੈ ਗਿਆ, ਉੱਥੇ ਉਹਨਾਂ ਨੂੰ ਕੈਦ ਕਰਕੇ ਰੱਖਿਆ, ਬੰਦੀ ਬਣਾ ਕੇ ਰੱਖਿਆ, ਜਿੰਦਰਾ ਲਾ ਕੇ ਰੱਖਿਆ। ਹਾਲੇਲੂਇਆ। ਤੇ ਯਿਸੂ ਮਸੀਹ ਜਦ ਸਲੀਬ ਤੇ ਚੜਾਏ ਗਏ ਤੇ ਉਹਨਾਂ ਨੂੰ ਕਬਰ ਦੇ ਵਿੱਚ ਰੱਖਿਆ ਗਿਆ, ਤੇ ਵਚਨ 'ਚ ਲਿਖਿਆ ਉਹਨਾਂ ਦਾ ਸਰੀਰ ਕਬਰ ਦੇ ਵਿੱਚ ਰੱਖਿਆ, ਪਰ ਉਹ ਪਤ- ਆਤਮਾ ਦੇ ਦੁਆਰਾ ਪਤਾਲ ਵਿੱਚ ਚਲੇ ਗਏ। ਹਾਲੇਲੂਇਆ। ਉਹ ਪਤਾਲ ਵਿੱਚ ਜਾ ਕੇ ਉਹਨਾਂ ਨੇ ਸ਼ੈਤਾਨ ਦੇ ਨਾਲ ਲੜਾਈ ਕੀਤੀ ਔਰ ਜਿੱਤ ਪਾਈ, ਔਰ ਪਤਾਲ ਦੀਆਂ ਕੁੰਜੀਆਂ ਉਹ ਆਪਣੇ ਕੋਲ ਲੈ ਕੇ ਆਏ ਔਰ ਉਹਨਾਂ ਰੂਹਾਂ ਨੂੰ ਵਚਨ ਸੁਣਾਇਆ ਪਰਮੇਸ਼ਰ ਦਾ। ਜਦ ਉਹਨਾਂ ਰੂਹਾਂ ਨੇ ਵਚਨ ਨੂੰ ਮੰਨ ਲਿਆ ਤਾਂ ਵਚਨ 'ਚ ਲਿਖਿਆ ਉਹ ਆਜ਼ਾਦ ਕੀਤੀਆਂ ਗਈਆਂ। ਹਾਲੇਲੂਇਆ। ਤੇ ਪ੍ਰਕਾਸ਼ ਦੀ ਪੋਥੀ ਵਿੱਚ ਯਿਸੂ ਮਸੀਹ ਕਹਿੰਦੇ, ਵੇਖ ਹੁਣ ਮੌਤ ਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਨੇ। ਜਿੱਤ ਪ੍ਰਾਪਤ ਕੀਤੀ ਯਿਸੂ ਮਸੀਹ ਨੇ। ਅੱਜ ਵੀ ਪ੍ਰਭੂ ਦੇ ਲੋਕੋ ਇਸੇ ਤਰ੍ਹਾਂ ਹੀ ਹੈ, ਜੇ ਵਚਨ ਨੂੰ ਮੰਨੋਗੇ, ਵਚਨ ਦੇ ਅਨੁਸਾਰ ਚੱਲੋਗੇ, ਆਪਣਾ ਜੀਵਨ ਵਚਨ ਦੇ ਅਨੁਸਾਰ ਬਤੀਤ ਕਰੋਗੇ, ਤੇ ਸੱਚਮੁੱਚ ਹਨੇਰੇ ਦਾ ਕੋਈ ਵਸ ਨਹੀਂ ਹੈ ਤੁਹਾਡੇ ਉੱਤੇ। ਪਰ ਜੇਕਰ ਅਸੀਂ ਸੰਗਤੀ ਕਰਦੇ ਆ, ਵਚਨ ਨੂੰ ਸੁਣਦੇ ਆ, ਪਰ ਵਚਨ ਨੂੰ ਮੰਨਦੇ ਨਹੀਂ, ਚੱਲਦੇ ਨਹੀਂ ਉਹਦੇ ਅਨੁਸਾਰ, ਤੇ ਫਿਰ ਅਸੀਂ ਅਜੇ ਗੁਲਾਮੀ ਵਿੱਚ ਆ। ਕਿਉਂਕਿ ਜਦੋਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਸਮਾਂ ਹੈ, ਕਿਉਂਕਿ ਸੰਤ ਪੌਲਸ ਕਹਿੰਦਾ ਤੁਹਾਡੀ ਸੰਗਤੀ ਸਾਡੇ ਨਾਲ ਹੋਵੇ ਤੇ ਸਾਡੀ ਸੰਗਤੀ ਉਸ ਪ੍ਰਭੂ ਦੇ ਨਾਲ, ਪਰਮੇਸ਼ਰ ਦੇ ਨਾਲ। ਤੁਹਾਡੀ ਸੰਗਤੀ ਕਿਹਦੇ ਨਾਲ ਹੋਵੇ? ਸਾਡੇ ਨਾਲ, ਖੁਦਾ ਦੇ ਦਾਸਾਂ ਦੇ ਨਾਲ ਤੁਹਾਡੀ ਸੰਗਤੀ ਹੋਵੇ, ਤਾਂ ਜੋ ਤੁਹਾਡੇ ਅੰਦਰ ਖੁਦਾ ਦਾ ਕਲਾਮ ਜਾਏ, ਤੁਹਾਡੇ ਅੰਦਰ ਪਰਮੇਸ਼ਰ ਦਾ ਵਚਨ ਜਾਏ, ਉਸ ਵਚਨ ਨੂੰ ਤੁਸੀਂ ਲੈ ਕੇ ਉਹਦੇ ਅਨੁਸਾਰ ਚੱਲੋ, ਤੁਹਾਡਾ ਜੀਵਨ ਬਦਲ ਜਾਏ। ਹਾਲੇਲੂਇਆ। ਅੱਜ ਵੀ ਪਰਮੇਸ਼ਰ ਚਾਹੁੰਦਾ ਭੈਣਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਕਰਦਾ ਹੈ, ਖੁਦਾ ਇਸਤੇਮਾਲ ਕਰਨਾ ਚਾਹੁੰਦਾ ਹੈ ਭੈਣਾਂ ਨੂੰ, ਬੇਟੀਆਂ ਨੂੰ ਇਸਤੇਮਾਲ ਕਰਨਾ ਚਾਹੁੰਦਾ ਹੈ। ਤਕੜੀਆਂ ਹੋ ਜਾਓ ਪ੍ਰਭੂ ਦੇ ਵਿੱਚ, ਪਰਮੇਸ਼ਰ ਦੀ ਮਹਿਮਾ ਲਈ। ਪਰਮੇਸ਼ਰ ਨੇ ਤੁਹਾਨੂੰ ਸਿਰਫ ਰੋਟੀਆਂ ਪਕਾਉਣ ਵਾਸਤੇ ਤੇ ਤੁਹਾਨੂੰ ਬੱਚੇ ਸੰਭਾਲਣ ਵਾਸਤੇ ਨਹੀਂ ਧਰਤੀ ਦੇ ਉੱਤੇ ਭੇਜਿਆ। ਪਰਮੇਸ਼ਰ ਨੇ ਤੁਹਾਨੂੰ ਇਸ ਲਈ ਕੀਤਾ ਹੈ ਕਿ ਤੁਸੀਂ ਖੁਦਾ ਦੇ ਵਿੱਚ ਵਧੋ, ਆਪਣੇ ਪਤੀਆਂ ਨੂੰ ਵੀ ਉਤਸ਼ਾਹਿਤ ਕਰੋ, ਤਾਂ ਜੋ ਖੁਦਾ ਦੀ ਮਹਿਮਾ ਹੋਵੇ। Hallelujah, hallelujah.
ਕਿਉਂਕਿ ਤੁਸੀਂ ਸਹਾਇਕ ਬਣਾਈਆਂ ਗਈਆਂ ਜੇ, ਆਪਣੇ ਪਤੀ ਦੀ ਸਹਾਇਕ, ਆਪਣੇ ਪਤੀ ਨੂੰ ਸਪੋਰਟ ਕਰਨ ਵਾਸਤੇ। ਹਾਲੇਲੂਇਆ। ਤੇ ਤੁਹਾਡੇ ਸਭਨਾਂ ਲਈ ਸਹਾਇਕ ਪਰਮੇਸ਼ਵਰ ਦਾ ਆਤਮਾ, ਪਵਿੱਤਰ ਆਤਮਾ, ਖੁਦਾ ਯਿਸੂ ਮਸੀਹ ਦਾ ਆਤਮਾ, ਉਹ ਤੁਹਾਡੀ ਸਹਾਇਤਾ ਲਈ ਦਿੱਤਾ ਗਿਆ ਹੈ। ਹਾਲੇਲੂਇਆ। ਤੁਸੀਂ ਇਕੱਲੇ ਨਹੀਂ ਛੱਡੇ ਗਏ, ਤੁਸੀਂ ਅਨਾਥ ਨਹੀਂ ਛੱਡੇ ਗਏ। ਵਚਨ 'ਚ ਲਿਖਿਆ, ਪਰਮੇਸ਼ਵਰ ਕਹਿੰਦਾ ਨਾ ਮੈਂ ਤੁਹਾਨੂੰ ਛੱਡਾਂਗਾ ਤੇ ਨਾ ਮੈਂ ਤੁਹਾਨੂੰ ਤਿਆਗਾਂਗਾ। ਮੈਂ ਯੁੱਗ ਦੇ ਅੰਤ ਤੱਕ ਹਰ ਪਲ ਤੁਹਾਡੇ ਨਾਲ ਹਾਂ, ਤੁਹਾਡੇ ਅੰਗ ਸੰਗ। ਪਰਮੇਸ਼ਵਰ ਤੁਹਾਡੇ ਨਾਲ ਹੈ। ਤੇ ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਆਸ਼ੀਸ਼ ਦੇਵੇ, ਬੜੀ ਬਰਕਤ ਦੇਵੇ।